ਇਟਲੀ ਦੀ Neos Air ਵੱਲੋਂ ਅਪ੍ਰੈਲ ਦੋ ਹਜ਼ਾਰ ਤੇਈ ਤੋਂ Amritsar ਨੂੰ Toronto ਨਾਲ ਜੋੜਿਆ ਜਾ ਰਿਹਾ ਸੀ Milan ਰਾਹੀਂ, Amritsar ਤੋਂ Milan, ਫਿਰ Milan ਤੋਂ Toronto. ਪਰ ਹੁਣ ਏਅਰਲਾਈਨ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਉਹ ਅੱਠ ਅਕਤੂਬਰ ਤੋਂ ਇਹਨਾਂ ਉਡਾਨਾਂ ਨੂੰ ਸਸਪੈਂਡ ਕਰਨ ਜਾ ਰਹੀ ਹੈ। ਉਹਨਾਂ ਨੇ ਇਸ ਦਾ ਕਾਰਨ ਆਪਣੀ ਵੈਬਸਾਈਟ ਤੇ ਜੀਓਪੋਲੀਟੀਕਲ ਸਿਚੁਏਸ਼ਨ ਤੇ ਨਾਲ ਹੀ ਪੈਸੰਜਰ ਲੋਡ ਫੈਕਟਰ, ਸਵਾਰੀਆਂ ਦੀ ਘੱਟ ਗਿਣਤੀ ਨੂੰ ਦੱਸਿਆ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਜਿਹੜੀ ਟ੍ਰੈਫਿਕ ਹੈ Amritsar ਤੋਂ ਇਸ ਏਅਰਲਾਈਨ ਤੇ, ਉਹ ਕਾਫੀ ਘਟ ਗਈ ਸੀ ਤੇ ਉਹਨਾਂ ਨੇ ਲਿਖਿਆ ਕਿ ਅਸੀਂ ਜ਼ਿਆਦਾ ਦੇਰ ਇਹਨਾਂ ਦੇ ਆਪਰੇਸ਼ਨਸ ਜਿਹੜੇ ਨੇ ਉਹ ਕੰਟੀਨਿਊ ਨਹੀਂ ਕਰ ਸਕਦੇ। ਸੋ ਕੁਝ ਝਟਕਾ ਲੱਗਾ ਹੈ Amritsar ਤੋਂ Toronto ਲਈ। ਜਿਹੜੀ ਕਨੈਕਟੀਵਿਟੀ ਸੀ ਹਫਤੇ ਵਿੱਚ ਇੱਕ ਦਿਨ, ਕੁਝ ਸਮੇਂ ਲਈ ਪਿਛਲੇ ਸਾਲ ਦਸੰਬਰ ਵਿੱਚ ਇਹਨਾਂ ਵੱਲੋਂ ਹਫਤੇ 'ਚ ਦੋ ਦਿਨ ਵੀ ਫਲਾਈਟਾਂ ਆਪਰੇਟ ਕੀਤੀਆਂ ਗਈਆਂ ਸਨ। ਪਰ ਨਾਲ ਹੀ ਜੇਕਰ ਪੰਜਾਬੀਆਂ ਨੇ ਹਾਲੇ ਵੀ ਕੈਨੇਡਾ ਨੂੰ ਜਾਣਾ ਹੈ Toronto ਵੱਲ ਨੂੰ, ਤੇ ਕਤਰ ਏਅਰਵੇਜ਼ ਬਿਨਾਂ ਦਿੱਲੀ ਜਾਣ ਤੋਂ ਇੱਕ ਬੜੀ ਵਧੀਆ ਵਿਕਲਪ ਹੈ। ਕਤਰ ਏਅਰਵੇਜ਼ ਵੱਲੋਂ ਵੀ ਦੋਹਾ ਰਾਹੀਂ Amritsar ਨੂੰ ਸਿੱਧਾ Toronto ਨਾਲ ਜੋੜਿਆ ਜਾਂਦਾ ਹੈ ਤੇ ਨਾਲ ਹੀ ਮੌਂਟਰੀਅਲ ਰਾਹੀਂ ਵੀ Punjabi ਜਿਹੜੇ ਹਨ ਉਹ Toronto, ਵੈਂਕੂਵਰ ਜਾਂ ਹੋਰਨਾਂ ਥਾਵਾਂ ਤੇ ਕੈਨੇਡਾ ਜਾ ਸਕਦੇ ਹਨ। ਜੇਕਰ ਦਿੱਲੀ ਰਾਹੀਂ ਜਾਣਾ ਹੈ ਤੇ ਏਅਰ ਇੰਡੀਆ ਆਪਸ਼ਨ ਹੈ। ਏਅਰ ਇੰਡੀਆ Amritsar ਤੋਂ ਦਿੱਲੀ ਨਾਲ ਬੜਾ ਵਧੀਆ ਕਨਵੀਨੀਅੰਟ ਕਨੈਕਟੀਵਿਟੀ ਦੇ ਕੇ ਫਿਰ ਦਿੱਲੀ ਤੋਂ ਸਿੱਧਾ Toronto ਤੇ, ਜਾਂ ਏਅਰ ਕੈਨੇਡਾ ਵੀ ਜਿਹੜੀ ਹੈ ਵਨ ਸਟਾਪ ਕਨੈਕਟੀਵਿਟੀ ਉਹ ਉਪਲਬਧ ਕਰਾਉਂਦੀ ਹੈ। FlyAmritsar Initiative ਵੱਲੋਂ ਸਾਨੂੰ ਉਮੀਦ ਹੈ ਕਿ ਇਸ ਰੂਟ ਦੀ ਸਫਲਤਾ ਨੂੰ, ਇੰਨਾ ਲੰਮਾ ਸਮਾਂ ਢਾਈ ਸਾਲ ਚੱਲਣ ਦੀ ਸਫਲਤਾ ਨੂੰ ਦੇਖਦੇ ਹੋਏ, ਏਅਰ ਇੰਡੀਆ ਜਿਹੜੀ ਕਿ ਦਿੱਲੀ ਤੋਂ ਸਿੱਧੀਆਂ ਉਡਾਨਾਂ ਚਲਾਉਂਦੀ ਹੈ, ਉਹ Amritsar ਲਈ ਉਡਾਨਾਂ ਸ਼ੁਰੂ ਕਰਨ ਲਈ ਕੋਸ਼ਿਸ਼ ਕਰੇਗੀ। ਏਅਰ ਇੰਡੀਆ ਇੱਕ ਵੱਡੀ ਏਅਰਲਾਈਨ ਹੈ, ਨਿਓਸ ਬਹੁਤ ਛੋਟੀ ਏਅਰਲਾਈਨ ਸੀ। ਸੋ ਛੋਟੀਆਂ ਏਅਰਲਾਈਨਸ ਲਈ ਲਾਸ ਨੂੰ ਸਸਟੇਨ ਕਰਨਾ ਬਹੁਤ ਮੁਸ਼ਕਲ ਹੁੰਦਾ ਹੈ ਲੰਮੇ ਸਮੇਂ ਲਈ। ਤੇ ਇਹ ਵੀ ਉਮੀਦ ਕਰਦੇ ਹਾਂ ਕਿ ਏਅਰਲਾਈਨ ਵੱਲੋਂ ਵੈਂਕੂਵਰ ਲਈ ਵੀ ਕੰਸੀਡਰ ਕੀਤਾ ਜਾਏਗਾ, ਨਾਲ ਹੀ ਕੈਲਗਰੀ ਵਿੱਚ ਵੀ ਜਿੱਥੇ ਵੱਡੀ ਗਿਣਤੀ ਰਹਿੰਦੀ ਹੈ। ਭਵਿੱਖ ਵਿੱਚ ਜੇਕਰ ਐਕਸਪੈਂਸ਼ਨ ਹੋਣੀ ਹੈ ਤੇ FlyAmritsar Initiative ਵੱਲੋਂ ਅਸੀਂ ਲਗਾਤਾਰ ਇਹ ਡਿਮਾਂਡ ਜਿਹੜੀ ਕੈਨੇਡਾ ਲਈ ਕਰਦੇ ਰਹੇ ਹਾਂ ਤੇ ਕਰਦੇ ਰਵਾਂਗੇ। ਨਾਲ ਹੀ ਪੰਜਾਬੀਆਂ ਨੂੰ ਵੀ ਬੇਨਤੀ ਕਰਦੇ ਹਾਂ, ਭਾਵੇਂ Toronto ਤੋਂ ਦੋਹਾ ਰਾਹੀਂ ਹੋ ਜਾਏ ਜਾਂ ਦਿੱਲੀ ਰਾਹੀਂ ਵੀ ਜਾਂ ਹੋਰਨਾਂ Punjab ਦੇ ਭਾਰਤ ਦੇ Airport ਰਾਹੀਂ, ਉਹ Amritsar ਤੋਂ ਹੀ ਉਡਾਨਾਂ ਨੂੰ ਲੈਣ ਦੀ ਤਰਜੀਹ ਦੇਣ, ਤਾਂ ਜੋ ਅਸੀਂ ਆਪਣੇ ਵੱਲੋਂ ਇਹ ਅੰਕੜੇ ਏਅਰਲਾਈਨਸ ਤੱਕ ਵੀ ਆਪਣੇ ਜੇ ਉਹਨਾਂ ਏਅਰਲਾਈਨ ਹੈ ਉਹ ਪਹੁੰਚਦੇ ਹਨ, ਪਰ ਜੇ ਸਿੰਗਲ ਟਿਕਟ ਲੈ ਕੇ ਸਾਰੇ ਜਣੇ Amritsar ਪਹੁੰਚਣ, ਜ਼ਰੂਰ ਕਈ ਵਾਰ ਏਅਰਲਾਈਨਸ ਤੇ ਟਿਕਟ ਮਹਿੰਗੀ ਹੁੰਦੀ ਹੈ, ਪਰ ਜਦ ਏਅਰਲਾਈਨਸ ਨੂੰ ਪਤਾ ਲੱਗੇਗਾ ਕਿ ਏਅਰਲਾਈਨ ਕਿ Punjabi ਜਿਹੜੇ ਨੇ, ਪੈਸੰਜਰਸ ਜਿਹੜੇ ਨੇ, ਉਹ ਮਹਿੰਗੀ ਟਿਕਟ ਲੈ ਕੇ ਵੀ ਟਰੈਵਲ ਕਰ ਰਹੇ ਨੇ ਇੰਨੀ ਵੱਡੀ ਗਿਣਤੀ, ਤਾਂ ਸਿਰਫ ਭਾਰਤੀ ਕੈਰੀਅਰ ਜਿਹੜੇ ਹਨ ਉਹ ਕੈਨੇਡਾ ਲਈ Amritsar ਤੋਂ ਫਲਾਈਟਾਂ ਸ਼ੁਰੂ ਕਰ ਸਕਦੇ ਹਨ, ਤਾਂ ਏਅਰ ਇੰਡੀਆ ਜ਼ਰੂਰ ਇਸ ਨੂੰ ਭਵਿੱਖ ਵਿੱਚ ਕੰਸੀਡਰ ਕਰੇਗੀ। ਇਹੋ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਆਓ Amritsar ਨੂੰ ਤਰਜੀਹ ਦਈਏ ਤਾਂ ਜੋ ਇੱਥੋਂ ਹੋਰ ਉਡਾਨਾਂ ਸ਼ੁਰੂ ਹੋ ਸਕਣ। ਬਹੁਤ ਬਹੁਤ ਧੰਨਵਾਦ।